ਗੱਡੀ ਤੇ ਫਾਇਰ ਵੱਜ ਗਏ, ਕਿਤੇ ਖੱਬੇ ਕਿਤੇ ਸੱਜੇ, ਬੰਦਾ ਮਾਰਿਆ ਗਿਆ। ਇਹ ਕੀ ਹੋ ਰਿਹਾ? ਇੱਕ ਦੋ ਚੀਜ਼ਾਂ ਨੇ ਜਿਹੜੀਆਂ ਅਤੀ ਜ਼ਰੂਰੀ ਨੇ। ਬਹੁਤ ਪਹਿਲਾਂ ਜਾਂ ਬਾਕੀ ਸਟੇਟਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੇ ਵੀ ਐਸਐਸਪੀ ਹੁੰਦੇ ਨੇ, ਬਾਹਰ ਐਸਪੀ ਹੁੰਦੇ ਨੇ, ਖੈਰ ਇਹਨਾਂ ਦੀ ਈਐਸਆਰ ਆਂਦੇ ਨੇ ਸ਼ਾਇਦ, ਮੈਨੂੰ ਲੱਗਦਾ ਜੋ ਰਿਪੋਰਟ ਲਿਖੀ ਜਾਂਦੀ ਹੈ ਐਨੂਅਲੀ, ਉਹ ਡੀਸੀ ਲਿਖੇ ਇੱਕ ਤਾਂ। ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਐਂ ਹੀ ਹੁੰਦਾ ਸੀ। ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਬਚ ਸਕਦੇ ਹਾਂ ਕਿ ਇਨਕੁਆਰੀ ਨਾਲ। ਇਨਕੁਆਰੀ ਹੋਣੀ ਚਾਹੀਦੀ ਹੈ, ਜੁਡੀਸ਼ੀਅਲ ਇਨਕੁਆਰੀ। ਜੇ ਐਨਕਾਊਂਟਰ ਸਹੀ ਨੇ ਤਾਂ ਲੋਕਾਂ ਦੇ ਵਿੱਚ ਪੁਲਿਸ ਦਾ ਅਕਸ ਕਲੀਅਰ ਹੋਵੇ, ਔਰ ਜੇ ਇਹ ਗਲਤ ਹੈ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਰੋਕਿਆ ਜਾਵੇ। ਇੱਕ ਨਿਆਂ, ਜਿਹੜਾ ਨਿਆਂ ਦੇ ਹਿਸਾਬ ਨਾਲ ਇੱਕ ਜੁਡੀਸ਼ੀਅਲ ਇਨਕੁਆਰੀ ਹੋਵੇ, ਇਹ ਅਤੀ ਜ਼ਰੂਰੀ ਹੈ। ਔਰ ਇੱਕ ਗੱਲ ਹੋਰ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹੋ ਰਿਹਾ ਹੈ, ਕੋਈ ਸਾਡਾ ਬੰਦਾ ਉੱਥੇ ਜਾਂਦਾ ਹੈ, ਉਹਦੇ ਨਾਲ ਬਦਤਮੀਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਹਿਮਾਚਲ ਗਵਰਨਮੈਂਟ ਨਾਲ ਗੱਲ ਕਰੇ ਕਿ ਇਹ ਕਮਿਊਨਲ ਟੈਂਸ਼ਨ ਹੋ ਰਹੀਆਂ ਨੇ? ਕਿੰਨੇ ਹਿਮਾਚਲੀ ਪੰਜਾਬ ਦੇ ਵਿੱਚ ਨੇ? ਖੁਦਾ ਨਾ ਖਾਸਤਾ, ਰੱਬ ਨਾ ਕਰੇ, ਇੱਥੇ ਕੋਈ ਕਾਰਵਾਈ ਹੋ ਜੇ ਜਾਂ ਇੱਥੇ ਕੋਈ ਵਾਰਦਾਤ ਹੋ ਜੇ ਇਸ ਤਰ੍ਹਾਂ ਦੀ, ਕੀ ਬਣ ਜੂਗਾ ਦੋਨਾਂ ਪ੍ਰਦੇਸ਼ਾਂ ਦੇ ਵਿੱਚ? ਉਹ ਤਾਂ ਚਲੋ ਚਾਰ ਬਦਤਮੀਜ਼ ਮਿਲ ਗਏ ਉੱਥੇ ਜਾਂ ਇੱਕ ਬੰਦਿਆਂ ਨੂੰ ਜਿਨ੍ਹਾਂ ਨੂੰ ਅਕਲ ਨਹੀਂ, ਪਰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਗਵਰਨਮੈਂਟਸ ਕੁਝ ਐਕਸ਼ਨ ਲੈ ਰਹੀਆਂ ਨੇ ਇਹਦੇ ਤੇ? ਕੋਈ ਸੋਚ ਰਹੇ ਨੇ ਉਹ ਕੀ ਕਰਨਾ ਇਹਦੇ ਬਾਰੇ ਕਿ ਨਹੀਂ ਯਾਰ, ਇਹ ਤਾਂ ਕੁਝ ਬਹੁਤ ਵੱਡਾ ਮਸਲਾ ਚੱਲ ਰਿਹਾ ਔਰ ਪੰਜਾਬੀਆਂ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆਉਂਦੀ ਆ ਔਰ ਪਾਰਟਿਕੂਲਰਲੀ ਸਰਦਾਰ ਕਮਿਊਨਿਟੀ ਬਾਰੇ ਕੀ ਸੋਚਿਆ ਜਾਂਦਾ ਪੂਰੇ ਹਿੰਦੁਸਤਾਨ 'ਚ, ਇਹ ਉਹਦੇ ਹੀ ਨਤੀਜੇ ਨੇ ਜੋ ਇਹ ਹਿਮਾਚਲ ਦੇ ਵਿੱਚ ਹੋ ਰਿਹਾ, ਕੱਲ ਹੋਇਆ, ਪਰਸੋਂ ਹੋਇਆ। ਜੋ ਜੁਡੀਸ਼ੀਅਲ ਇਨਕੁਆਰੀ ਕਰਾਓ ਕਿ ਇਹ ਸੱਚ ਹੈ ਤਾਂ ਅਕਸ ਕਲੀਅਰ ਹੋਵੇ, ਜੇ ਨਹੀਂ ਗਾ ਤਾਂ ਇਹਨਾਂ ਨੂੰ ਰੋਕਿਆ ਜਾਵੇ, ਵਰਜਿਆ ਜਾਵੇ ਔਰ ਜਿਹੜੇ ਬੰਦੇ ਜ਼ਿੰਮੇਦਾਰ ਨੇ ਉਹਨਾਂ ਤੇ ਕੇਸ ਬਣਾਏ ਜਾਣ। ਕੀ ਖੁਦ ਹੀ ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਮੰਨ ਲਓ ਕ੍ਰਿਮੀਨਲ ਨੇ, ਮੰਨ ਲਓ, ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਔਰ ਇੱਕ ਹੋਰ ਗੱਲ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਆ ਹੁਣੇ ਜੇ ਐਨਕਾਊਂਟਰ ਕੀਤਾ ਇੱਕ ਪਰਸੋਂ, ਉਹ ਐਨਕਾਊਂਟਰ ਕਰਨ ਵਾਲੇ ਚਾਰ ਪੁਲਿਸ ਵਾਲੇ ਆ ਕੇ, ਨਾਲ ਉਹਨਾਂ ਦੇ ਕੁਝ ਜੂਨੀਅਰ ਆਫੀਸਰ ਵੀ ਸੀਗੇ, ਇੰਸਪੈਕਟਰ ਸੀ ਸ਼ਾਇਦ ਮੁੰਡੇ, ਉਹਨਾਂ ਨੇ ਆ ਕੇ ਇੱਕ ਕਰਨਲ ਨੂੰ ਕੁੱਟਤਾ, ਸਰਵਿੰਗ ਕਰਨਲ, ਨਾਲ ਉਹਦੇ ਮੁੰਡੇ ਨੂੰ ਵੀ ਕੁੱਟਤਾ। ਇਹ ਉਹੀ ਲੋਕ ਸੀ ਜੋ ਐਨਕਾਊਂਟਰ ਕਰਕੇ ਆਏ ਸੀ। ਹੁਣ ਖੈਰ ਮੈਨੂੰ ਲੱਗਦਾ ਉਹਨਾਂ ਨੂੰ ਸਸਪੈਂਡ ਕਰਤਾ ਮੈਂ ਸੁਣਿਆ। ਇਹ ਕੀ ਹੋ ਰਿਹਾ? ਜਿਹੜੇ ਬੰਦੇ ਆ ਕੇ ਕਰਨਲ ਨੂੰ ਕੁੱਟ ਸਕਦੇ ਨੇ, ਕੁਝ ਘੰਟੇ ਪਹਿਲਾਂ ਤੁਹਾਨੂੰ ਲੱਗਦਾ ਉਹਨਾਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ? ਇਹਦੇ ਬਾਰੇ ਕੁਝ ਕਹੋਗੇ, ਜਵਾਬ ਦਿਓਗੇ, ਦੱਸੋਗੇ?
ਤੁਹਾਡੇ ਵੱਲ ਜਦੋਂ ਅਸੀਂ ਵਰਦੀ ਵੱਲ ਵੇਖੀਏ ਤਾਂ ਸਾਨੂੰ ਭਰੋਸਾ ਜਾਗੇ। ਹੁਣ ਕੀ ਜਾਗ ਰਿਹਾ? ਡਰ ਜਾਂਦੇ ਆ। ਕਿਉਂ ਡਰ ਜਾਂਦੇ ਆ? ਇਹੋ ਜਿਹੀਆਂ ਹਰਕਤਾਂ ਕਰਕੇ। ਤਾਂ ਇਹ ਵਿਸ਼ਵਾਸ ਨੂੰ ਦੁਬਾਰਾ ਪੈਦਾ ਕਰੋ। ਮੈਂ ਇਹਨਾਂ ਦੇ ਪੰਜਾਬ ਪੁਲਿਸ ਦੇ ਵੱਡੇ ਅਫੀਸਰਾਂ ਨੂੰ ਵੀ ਕਹੂੰਗਾ, ਥੋੜਾ ਜਿਹਾ ਕੁਝ ਦਿਮਾਗ ਤੋਂ ਕੰਮ ਲਓ ਔਰ ਪਲੀਜ਼ ਇਹ ਬੇਭਰੋਸਗੀ ਨੂੰ ਖਤਮ ਕਰੋ। ਜੋੜੋ ਇੱਕ ਦੂਜੇ ਨਾਲ, ਲੋਕਾਂ ਨਾਲ ਸਪੈਸ਼ਲੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਕੁਝ ਜ਼ਰੂਰੀ ਗੱਲਾਂ ਹੋ ਰਹੀਆਂ ਨੇ ਪੰਜਾਬ 'ਚ, ਉਹਨਾਂ ਬਾਰੇ ਗੱਲ ਕਰ ਲਈ ਜਾਵੇ। ਕਿਸੇ ਇੱਕ ਫੰਕਸ਼ਨ ਤੇ ਸੀ, ਵਾਪਸ ਆ ਰਿਹਾ ਸੀ, ਲੇਟ ਹੋ ਜਾਂਦਾ, ਉਸ ਤੋਂ ਪਹਿਲਾਂ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਗੱਲ ਹੈਗੀ ਹੈ ਜੋ ਇਹ ਐਨਕਾਊਂਟਰਸ ਹੋ ਰਹੇ ਨੇ ਪੰਜਾਬ 'ਚ, ਜੋ ਹਿਮਾਚਲ ਦੇ ਵਿੱਚ ਬੱਚਿਆਂ ਨਾਲ ਬਦਸਲੂਕੀ ਹੋਈ ਹੈ ਜਾਂ ਕਹਿ ਲਓ ਇੱਕ ਕਮਿਊਨਲ ਟੈਂਸ਼ਨ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਐਂ ਕੁਝ ਹਿਮਾਚਲ ਦੀਆਂ ਇੱਕ ਦੋ ਫੈਕਟਰੀਆਂ ਬਾਰੇ ਗੱਲ ਹੈ। ਸਭ ਤੋਂ ਪਹਿਲੀ ਗੱਲ ਕੀ ਪੰਜਾਬ 'ਚ ਦੁਬਾਰਾ ਤੋਂ ਉਹੀ ਤਸਵੀਰਾਂ ਦੁਹਰਾਈਆਂ ਜਾਣਗੀਆਂ ਜਾਂ ਉਹ ਕਹਾਣੀਆਂ ਦੁਹਰਾਈਆਂ ਜਾਣਗੀਆਂ ਜੋ ਪਹਿਲਾਂ ਹੋ ਚੁੱਕਿਆ? ਇੱਕ ਪਾਸੇ ਪੁਰਾਣੇ ਐਨਕਾਊਂਟਰਸ, ਜੋ ਫੇਕ ਐਨਕਾਊਂਟਰ ਹੋਏ ਨੇ, ਉਹਦੇ ਬਾਰੇ ਸਜ਼ਾਵਾਂ ਹੋ ਰਹੀਆਂ ਨੇ ਔਰ ਪ੍ਰੂਵ ਹੋ ਰਹੀਆਂ ਨੇ, ਬੰਦੇ ਜੇਲ੍ਹ 'ਚ ਜਾ ਰਹੇ ਨੇ, ਸਾਬਤ ਹੋ ਗਿਆ ਕਿ ਗਲਤ ਸੀ। ਔਰ ਹਰ ਰੋਜ਼ ਕੋਈ ਨਾ ਕੋਈ ਐਨਕਾਊਂਟਰ ਦੀ ਖਬਰ ਆ ਜਾਂਦੀ ਹੈ ਔਰ ਕਹਾਣੀ ਉਹੀ ਹੁੰਦੀ ਹੈ ਘਿਸੀ ਪਿਟੀ। ਇਹ ਕੀ ਹੋ ਰਿਹਾ ਹੈ? ਕਿਉਂ ਹੋ ਰਿਹਾ ਹੈ? ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਸਿਰਫ ਐਨਕਾਊਂਟਰ ਤੱਕ ਗੱਲ ਸੀਮਿਤ ਨਹੀਂ, ਜਦ ਕਿ ਇਹ ਗੱਲ ਆਪਣੇ ਆਪ 'ਚ ਹੀ ਬਹੁਤ ਬੁਰੀ ਹੈ ਕਿ ਕੋਈ ਇਨਸਾਨ ਹੈ ਮਾਰਿਆ ਜਾਵੇ, ਬਟ ਇਸ ਤੋਂ ਵੀ ਜ਼ਿਆਦਾ ਗਲਤ ਅਸਰ ਕੀ ਪੈ ਰਿਹਾ ਹੈ? ਪਹਿਲਾਂ ਤਾਂ ਪੁਲਿਸ ਦਾ ਅਕਸ ਵੈਸੇ ਹੀ ਪੰਜਾਬ 'ਚ ਖਰਾਬ ਹੈ, ਬਟ ਇਹਨਾਂ ਖਬਰਾਂ ਤੋਂ ਬਾਅਦ ਕੀ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਸ਼ਨ ਰਹਿਣਗੇ ਪੁਲਿਸ ਦੇ ਵੀ? ਉਹੀ ਕਹਾਣੀ ਹੁੰਦੀ ਹੈ ਤੇ ਪੱਗ 'ਚ ਵੱਜ ਕੇ ਲੰਘ ਗਈ ਜੀ, ਜਮਾਂ ਨੇੜਿਓਂ ਫਾਇਰਿੰਗ ਹੋ ਗਈ, ਕਿਤੇ ਗੱਡੀ ਤੇ ਫਾਇਰ ਵੱਜ ਗਏ, ਕਿਤੇ ਖੱਬੇ ਕਿਤੇ ਸੱਜੇ, ਬੰਦਾ ਮਾਰਿਆ ਗਿਆ। ਇਹ ਕੀ ਹੋ ਰਿਹਾ? ਇੱਕ ਦੋ ਚੀਜ਼ਾਂ ਨੇ ਜਿਹੜੀਆਂ ਅਤੀ ਜ਼ਰੂਰੀ ਨੇ। ਬਹੁਤ ਪਹਿਲਾਂ ਜਾਂ ਬਾਕੀ ਸਟੇਟਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੇ ਵੀ ਐਸਐਸਪੀ ਹੁੰਦੇ ਨੇ, ਬਾਹਰ ਐਸਪੀ ਹੁੰਦੇ ਨੇ, ਖੈਰ, ਇਹਨਾਂ ਦੀ ਈਐਸਆਰ ਆਂਹਦੇ ਨੇ ਸ਼ਾਇਦ, ਮੈਨੂੰ ਲੱਗਦਾ ਜੋ ਰਿਪੋਰਟ ਲਿਖੀ ਜਾਂਦੀ ਹੈ ਐਨੂਅਲੀ, ਉਹ ਡੀਸੀ ਲਿਖੇ ਇੱਕ ਤਾਂ। ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਇਹੀ ਹੁੰਦਾ ਸੀ। ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਬਚ ਸਕਦੇ ਹਾਂ ਕਿ ਇਨਕੁਆਰੀ ਨਾਲ। ਇਨਕੁਆਰੀ ਹੋਣੀ ਚਾਹੀਦੀ ਹੈ, ਜੁਡੀਸ਼ੀਅਲ ਇਨਕੁਆਰੀ। ਜੇ ਐਨਕਾਊਂਟਰ ਸਹੀ ਨੇ ਤਾਂ ਲੋਕਾਂ ਦੇ ਵਿੱਚ ਪੁਲਿਸ ਦਾ ਅਕਸ ਕਲੀਅਰ ਹੋਵੇ, ਔਰ ਜੇ ਇਹ ਗਲਤ ਹੈ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਰੋਕਿਆ ਜਾਵੇ। ਇੱਕ ਨਿਆਂ, ਜਿਹੜਾ ਨਿਆਂ ਦੇ ਹਿਸਾਬ ਨਾਲ ਇੱਕ ਜੁਡੀਸ਼ੀਅਲ ਇਨਕੁਆਰੀ ਹੋਵੇ, ਇਹ ਅਤੀ ਜ਼ਰੂਰੀ ਹੈ। ਔਰ ਇੱਕ ਗੱਲ ਹੋਰ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹੋ ਰਿਹਾ ਹੈ, ਕੋਈ ਸਾਡਾ ਬੰਦਾ ਉੱਥੇ ਜਾਂਦਾ ਹੈ, ਉਹਦੇ ਨਾਲ ਬਦਤਮੀਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਹਿਮਾਚਲ ਗਵਰਨਮੈਂਟ ਨਾਲ ਗੱਲ ਕਰੇ ਕਿ ਇਹ ਕਮਿਊਨਲ ਟੈਂਸ਼ਨ ਹੋ ਰਹੀਆਂ ਨੇ? ਕਿੰਨੇ ਹਿਮਾਚਲੀ ਪੰਜਾਬ ਦੇ ਵਿੱਚ ਨੇ? ਖੁਦਾ ਨਾ ਖਾਸਤਾ, ਰੱਬ ਨਾ ਕਰੇ, ਇੱਥੇ ਕੋਈ ਕਾਰਵਾਈ ਹੋ ਜੇ ਜਾਂ ਇੱਥੇ ਕੋਈ ਵਾਰਦਾਤ ਹੋ ਜੇ ਇਸ ਤਰ੍ਹਾਂ ਦੀ, ਕੀ ਬਣ ਜੂਗਾ ਦੋਨਾਂ ਪ੍ਰਦੇਸ਼ਾਂ ਦੇ ਵਿੱਚ? ਉਹ ਤਾਂ ਚਲੋ ਚਾਰ ਬਦਤਮੀਜ਼ ਮਿਲ ਗਏ ਉੱਥੇ ਜਾਂ ਇੱਕ ਬੰਦਿਆਂ ਨੂੰ ਜਿਨ੍ਹਾਂ ਨੂੰ ਅਕਲ ਨਹੀਂ। ਪਰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਗਵਰਨਮੈਂਟਸ ਕੁਝ ਐਕਸ਼ਨ ਲੈ ਰਹੀਆਂ ਨੇ ਇਹਦੇ ਤੇ? ਕੁਝ ਸੋਚ ਰਹੇ ਨੇ ਉਹ ਕੀ ਕਰਨਾ ਇਹਦੇ ਬਾਰੇ ਕਿ ਨਹੀਂ ਯਾਰ, ਇਹ ਤਾਂ ਕੁਝ ਬਹੁਤ ਵੱਡਾ ਮਸਲਾ ਚੱਲ ਰਿਹਾ ਔਰ ਪੰਜਾਬੀਆਂ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆਉਂਦੀ ਆ ਔਰ ਪਾਰਟਿਕੂਲਰਲੀ ਸਰਦਾਰ ਕਮਿਊਨਿਟੀ ਬਾਰੇ ਕੀ ਸੋਚਿਆ ਜਾਂਦਾ ਪੂਰੇ ਹਿੰਦੁਸਤਾਨ 'ਚ, ਇਹ ਉਹਦੇ ਹੀ ਨਤੀਜੇ ਨੇ ਜੋ ਇਹ ਹਿਮਾਚਲ ਦੇ ਵਿੱਚ ਹੋ ਰਿਹਾ, ਕੱਲ੍ਹ ਹੋਇਆ, ਪਰਸੋਂ ਹੋਇਆ। ਜੋ ਜੁਡੀਸ਼ੀਅਲ ਇਨਕੁਆਇਰੀ ਕਰਾਓ ਕਿ ਇਹ ਸੱਚ ਹੈ ਤਾਂ ਅਕਸ ਕਲੀਅਰ ਹੋਵੇ, ਜੇ ਨਹੀਂ ਗਾ ਤਾਂ ਇਹਨਾਂ ਨੂੰ ਰੋਕਿਆ ਜਾਵੇ, ਵਰਜਿਆ ਜਾਵੇ ਔਰ ਜਿਹੜੇ ਬੰਦੇ ਜ਼ਿੰਮੇਦਾਰ ਨੇ ਉਹਨਾਂ ਤੇ ਕੇਸ ਬਣਾਏ ਜਾਣ। ਕਿ ਖੁਦ ਹੀ ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਮੰਨ ਲਓ ਕ੍ਰਿਮੀਨਲ ਨੇ, ਮੰਨ ਲਓ, ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਔਰ ਇੱਕ ਹੋਰ ਗੱਲ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਆ ਹੁਣੇ ਜੇ ਐਨਕਾਊਂਟਰ ਕੀਤਾ ਇੱਕ ਪਰਸੋਂ, ਉਹ ਐਨਕਾਊਂਟਰ ਕਰਨ ਵਾਲੇ ਚਾਰ ਪੁਲਿਸ ਵਾਲੇ ਆ ਕੇ, ਨਾਲ ਉਹਨਾਂ ਦੇ ਕੁਝ ਜੂਨੀਅਰ ਆਫੀਸਰ ਵੀ ਸੀਗੇ, ਇੰਸਪੈਕਟਰ ਸੀ ਸ਼ਾਇਦ ਮੁੰਡੇ, ਉਹਨਾਂ ਨੇ ਆ ਕੇ ਇੱਕ ਕਰਨਲ ਨੂੰ ਕੁੱਟਤਾ, ਸਰਵਿੰਗ ਕਰਨਲ, ਨਾਲ ਉਹਦੇ ਮੁੰਡੇ ਨੂੰ ਵੀ ਕੁੱਟਤਾ। ਇਹ ਉਹੀ ਲੋਕ ਸੀ ਜੋ ਐਨਕਾਊਂਟਰ ਕਰਕੇ ਆਏ ਸੀ। ਹੁਣ ਖੈਰ ਮੈਨੂੰ ਲੱਗਦਾ ਉਹਨਾਂ ਨੂੰ ਸਸਪੈਂਡ ਕਰਤਾ ਮੈਂ ਸੁਣਿਆ। ਇਹ ਕੀ ਹੋ ਰਿਹਾ? ਜਿਹੜੇ ਬੰਦੇ ਆ ਕੇ ਕਰਨਲ ਨੂੰ ਕੁੱਟ ਸਕਦੇ ਨੇ, ਕੁਝ ਘੰਟੇ ਪਹਿਲਾਂ ਤੁਹਾਨੂੰ ਲੱਗਦਾ ਉਹਨਾਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ? ਇਹਦੇ ਬਾਰੇ ਕੁਝ ਕਹੋਗੇ, ਜਵਾਬ ਦਿਓਗੇ, ਦੱਸੋਗੇ? ਤੁਹਾਡੇ ਵੱਲ ਜਦੋਂ ਅਸੀਂ ਵਰਦੀ ਵੱਲ ਵੇਖੀਏ ਤਾਂ ਸਾਨੂੰ ਭਰੋਸਾ ਜਾਗੇ। ਹੁਣ ਕੀ ਜਾਗ ਰਿਹਾ? ਡਰ ਜਾਂਦੇ ਆ। ਕਿਉਂ ਡਰ ਜਾਂਦੇ ਆ? ਇਹੋ ਜਿਹੀਆਂ ਹਰਕਤਾਂ ਕਰਕੇ। ਤਾਂ ਇਹ ਵਿਸ਼ਵਾਸ ਨੂੰ ਦੁਬਾਰਾ ਪੈਦਾ ਕਰੋ। ਮੈਂ ਇਹਨਾਂ ਦੇ ਪੰਜਾਬ ਪੁਲਿਸ ਦੇ ਵੱਡੇ ਅਫੀਸਰਾਂ ਨੂੰ ਵੀ ਕਹੂੰਗਾ, ਥੋੜ੍ਹਾ ਜਿਹਾ ਕੁਝ ਦਿਮਾਗ ਤੋਂ ਕੰਮ ਲਓ ਔਰ ਪਲੀਜ਼ ਇਹ ਬੇਭਰੋਸਗੀ ਨੂੰ ਖਤਮ ਕਰੋ, ਜੋੜੋ ਇੱਕ ਦੂਜੇ ਨਾਲ, ਲੋਕਾਂ ਨਾਲ ਸਪੈਸ਼ਲੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਕੁਝ ਜ਼ਰੂਰੀ ਗੱਲਾਂ ਹੋ ਰਹੀਆਂ ਨੇ ਪੰਜਾਬ 'ਚ, ਉਹਨਾਂ ਬਾਰੇ ਗੱਲ ਕਰ ਲਈ ਜਾਵੇ। ਕਿਸੇ ਇੱਕ ਫੰਕਸ਼ਨ ਤੇ ਸੀ, ਵਾਪਸ ਆ ਰਿਹਾ ਸੀ, ਲੇਟ ਹੋ ਜਾਂਦਾ, ਉਸ ਤੋਂ ਪਹਿਲਾਂ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਗੱਲ ਹੈਗੀ ਹੈ ਜੋ ਇਹ ਐਨਕਾਊਂਟਰਸ ਹੋ ਰਹੇ ਨੇ ਪੰਜਾਬ 'ਚ, ਜੋ ਹਿਮਾਚਲ ਦੇ ਵਿੱਚ ਬੱਚਿਆਂ ਨਾਲ ਬਦਸਲੂਕੀ ਹੋਈ ਹੈ ਜਾਂ ਕਹਿ ਲਓ ਇੱਕ ਕਮਿਊਨਲ ਟੈਂਸ਼ਨ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਐਂ ਕੁਝ ਹਿਮਾਚਲ ਦੀਆਂ ਇੱਕ ਦੋ ਫੈਕਟਰੀਆਂ ਬਾਰੇ ਗੱਲ ਹੈ। ਸਭ ਤੋਂ ਪਹਿਲੀ ਗੱਲ ਕਿ ਪੰਜਾਬ 'ਚ ਦੁਬਾਰ ਤੋਂ ਉਹੀ ਤਸਵੀਰਾਂ ਦੁਹਰਾਈਆਂ ਜਾਣਗੀਆਂ ਜਾਂ ਉਹ ਕਹਾਣੀਆਂ ਦੁਹਰਾਈਆਂ ਜਾਣਗੀਆਂ ਜੋ ਪਹਿਲਾਂ ਹੋ ਚੁੱਕਿਆ। ਇੱਕ ਪਾਸੇ ਪੁਰਾਣੇ ਐਨਕਾਊਂਟਰਸ ਜੋ ਫੇਕ ਐਨਕਾਊਂਟਰ ਹੋਏ ਨੇ, ਉਹਦੇ ਬਾਰੇ ਸਜ਼ਾਵਾਂ ਹੋ ਰਹੀਆਂ ਨੇ, ਔਰ ਪ੍ਰੂਵ ਹੋ ਰਹੀਆਂ ਨੇ, ਬੰਦੇ ਜੇਲ੍ਹ 'ਚ ਜਾ ਰਹੇ ਨੇ, ਸਾਬਤ ਹੋ ਗਿਆ ਕਿ ਗਲਤ ਸੀ। ਔਰ ਹਰ ਰੋਜ਼ ਕੋਈ ਨਾ ਕੋਈ ਇਨਕਾਊਂਟਰ ਦੀ ਖਬਰ ਆ ਜਾਂਦੀ ਹੈ ਔਰ ਕਹਾਣੀ ਉਹੀ ਹੁੰਦੀ ਹੈ ਘਿਸੀ ਪਿਟੀ। ਇਹ ਕੀ ਹੋ ਰਿਹਾ ਹੈ? ਕਿਉਂ ਹੋ ਰਿਹਾ ਹੈ? ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਸਿਰਫ ਇਨਕਾਊਂਟਰ ਤੱਕ ਗੱਲ ਸੀਮਿਤ ਨਹੀਂ, ਜਦ ਕਿ ਇਹ ਗੱਲ ਆਪਣੇ ਆਪ 'ਚ ਹੀ ਬਹੁਤ ਬੁਰੀ ਹੈ ਕਿ ਕੋਈ ਇਨਸਾਨ ਹੈ ਮਾਰਿਆ ਜਾਵੇ, ਬਟ ਇਸ ਤੋਂ ਵੀ ਜ਼ਿਆਦਾ ਗਲਤ ਅਸਰ ਕੀ ਪੈ ਰਿਹਾ ਹੈ? ਪਹਿਲਾਂ ਤਾਂ ਪੁਲਿਸ ਦਾ ਅਕਸ ਵੈਸੇ ਹੀ ਪੰਜਾਬ 'ਚ ਖਰਾਬ ਹੈ, ਬਟ ਇਹਨਾਂ ਖਬਰਾਂ ਤੋਂ ਬਾਅਦ ਕੀ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਸ਼ਨ ਰਹਿਣਗੇ ਪੁਲਿਸ ਦੇ ਵੀ? ਉਹੀ ਕਹਾਣੀ ਹੁੰਦੀ ਹੈ ਤੇ ਪੱਗ 'ਚ ਵੱਜ ਕੇ ਲੰਘ ਗਈ ਜੀ, ਜਮਾਂ ਨੇੜਿਓਂ ਫਾਇਰਿੰਗ ਹੋ ਗਈ, ਕਿਤੇ ਗੱਡੀ ਤੇ ਫਾਇਰ ਵੱਜ ਗਏ, ਕਿਤੇ ਖੱਬੇ ਕਿਤੇ ਸੱਜੇ, ਬੰਦਾ ਮਾਰਿਆ ਗਿਆ। ਇਹ ਕੀ ਹੋ ਰਿਹਾ? ਇੱਕ ਦੋ ਚੀਜ਼ਾਂ ਨੇ ਜਿਹੜੀਆਂ ਅਤੀ ਜ਼ਰੂਰੀ ਨੇ। ਬਹੁਤ ਪਹਿਲਾਂ ਜਾਂ ਬਾਕੀ ਸਟੇਟਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੇ ਵੀ ਐਸਐਸਪੀ ਹੁੰਦੇ ਨੇ, ਬਾਹਰ ਐਸਪੀ ਹੁੰਦੇ ਨੇ, ਖੈਰ ਇਹਨਾਂ ਦੀ ਈਐਸਆਰ ਆਂਹਦੇ ਨੇ ਸ਼ਾਇਦ, ਮੈਨੂੰ ਲੱਗਦਾ ਜੋ ਰਿਪੋਰਟ ਲਿਖੀ ਜਾਂਦੀ ਹੈ ਐਨੂਅਲੀ, ਉਹ ਡੀਸੀ ਲਿਖੇ ਇੱਕ ਤਾਂ। ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਐਂ ਹੀ ਹੁੰਦਾ ਸੀ। ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਬਚ ਸਕਦੇ ਹਾਂ ਕਿ ਇਨਕੁਆਰੀ ਨਾਲ। ਇਨਕੁਆਰੀ ਹੋਣੀ ਚਾਹੀਦੀ ਹੈ, ਜੁਡੀਸ਼ੀਅਲ ਇਨਕੁਆਰੀ। ਜੇ ਇਨਕਾਊਂਟਰ ਸਹੀ ਨੇ ਤਾਂ ਲੋਕਾਂ ਦੇ ਵਿੱਚ ਪੁਲਿਸ ਦਾ ਅਕਸ ਕਲੀਅਰ ਹੋਵੇ, ਔਰ ਜੇ ਇਹ ਗਲਤ ਹੈ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਰੋਕਿਆ ਜਾਵੇ। ਇੱਕ ਨਿਆਂ, ਜਿਹੜਾ ਨਿਆਂ ਦੇ ਹਿਸਾਬ ਨਾਲ ਇੱਕ ਜੁਡੀਸ਼ੀਅਲ ਇਨਕੁਆਰੀ ਹੋਵੇ, ਇਹ ਅਤੀ ਜ਼ਰੂਰੀ ਹੈ। ਔਰ ਇੱਕ ਗੱਲ ਹੋਰ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹੋ ਰਿਹਾ ਹੈ, ਕੋਈ ਸਾਡਾ ਬੰਦਾ ਉੱਥੇ ਜਾਂਦਾ ਹੈ, ਉਹਦੇ ਨਾਲ ਬਦਤਮੀਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਹਿਮਾਚਲ ਗਵਰਨਮੈਂਟ ਨਾਲ ਗੱਲ ਕਰੇ ਕਿ ਇਹ ਕਮਿਊਨਲ ਟੈਂਸ਼ਨ ਹੋ ਰਹੀਆਂ ਨੇ? ਕਿੰਨੇ ਹਿਮਾਚਲੀ ਪੰਜਾਬ ਦੇ ਵਿੱਚ ਨੇ, ਖੁਦਾ ਨਾ ਖਾਸਤਾ, ਰੱਬ ਨਾ ਕਰੇ, ਇੱਥੇ ਕੋਈ ਕਾਰਵਾਈ ਹੋ ਜੇ ਜਾਂ ਇੱਥੇ ਕੋਈ ਵਾਰਦਾਤ ਹੋ ਜੇ ਇਸ ਤਰ੍ਹਾਂ ਦੀ, ਕੀ ਬਣ ਜੂਗਾ ਦੋਨਾਂ ਪ੍ਰਦੇਸ਼ਾਂ ਦੇ ਵਿੱਚ? ਉਹ ਤਾਂ ਚਲੋ ਚਾਰ ਬਦਤਮੀਜ਼ ਮਿਲ ਗਏ ਉੱਥੇ ਜਾਂ ਇੱਕ ਬੰਦਿਆਂ ਨੂੰ ਜਿਨ੍ਹਾਂ ਨੂੰ ਅਕਲ ਨਹੀਂ। ਪਰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਗਵਰਨਮੈਂਟਸ ਕੁਝ ਐਕਸ਼ਨ ਲੈ ਰਹੀਆਂ ਨੇ ਇਹਦੇ ਤੇ? ਕੋਈ ਸੋਚ ਰਹੇ ਨੇ ਉਹ ਕੀ ਕਰਨਾ ਇਹਦੇ ਬਾਰੇ ਕਿ ਨਹੀਂ ਯਾਰ, ਇਹ ਤਾਂ ਕੁਝ ਬਹੁਤ ਵੱਡਾ ਮਸਲਾ ਚੱਲ ਰਿਹਾ ਔਰ ਪੰਜਾਬੀਆਂ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆਉਂਦੀ ਆ ਔਰ ਪਾਰਟਿਕੂਲਰਲੀ ਸਰਦਾਰ ਕਮਿਊਨਿਟੀ ਬਾਰੇ ਕੀ ਸੋਚਿਆ ਜਾਂਦਾ ਪੂਰੇ ਹਿੰਦੁਸਤਾਨ 'ਚ, ਇਹ ਉਹਦੇ ਹੀ ਨਤੀਜੇ ਨੇ ਜੋ ਇਹ ਹਿਮਾਚਲ ਦੇ ਵਿੱਚ ਹੋ ਰਿਹਾ, ਕੱਲ੍ਹ ਹੋਇਆ, ਪਰਸੋਂ ਹੋਇਆ। ਜੋ ਜੁਡੀਸ਼ੀਅਲ ਇਨਕੁਆਰੀ ਕਰਾਓ ਕਿ ਇਹ ਸੱਚ ਹੈ ਤਾਂ ਅਕਸ ਕਲੀਅਰ ਹੋਵੇ, ਜੇ ਨਹੀਂ ਗਾ ਤਾਂ ਇਹਨਾਂ ਨੂੰ ਰੋਕਿਆ ਜਾਵੇ, ਵਰਜਿਆ ਜਾਵੇ ਔਰ ਜਿਹੜੇ ਬੰਦੇ ਜ਼ਿੰਮੇਦਾਰ ਨੇ ਉਹਨਾਂ ਤੇ ਕੇਸ ਬਣਾਏ ਜਾਣ। ਕੀ ਖੁਦ ਹੀ ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਮੰਨ ਲਓ ਕ੍ਰਿਮੀਨਲ ਨੇ, ਮੰਨ ਲਓ, ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਔਰ ਇੱਕ ਹੋਰ ਗੱਲ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਆ ਹੁਣੇ ਜੇ ਐਨਕਾਊਂਟਰ ਕੀਤਾ ਇੱਕ ਪਰਸੋਂ, ਉਹ ਇਨਕਾਊਂਟਰ ਕਰਨ ਵਾਲੇ ਚਾਰ ਪੁਲਿਸ ਵਾਲੇ ਆ ਕੇ, ਨਾਲ ਉਹਨਾਂ ਦੇ ਕੁਝ ਜੂਨੀਅਰ ਆਫੀਸਰ ਵੀ ਸੀਗੇ, ਇੰਸਪੈਕਟਰ ਸੀ ਸ਼ਾਇਦ ਮੁੰਡੇ, ਉਹਨਾਂ ਨੇ ਆ ਕੇ ਇੱਕ ਕਰਨਲ ਨੂੰ ਕੁੱਟਤਾ, ਸਰਵਿੰਗ ਕਰਨਲ, ਨਾਲ ਉਹਦੇ ਮੁੰਡੇ ਨੂੰ ਵੀ ਕੁੱਟਤਾ। ਇਹ ਉਹੀ ਲੋਕ ਸੀ ਜੋ ਇਨਕਾਊਂਟਰ ਕਰਕੇ ਆਏ ਸੀ। ਹੁਣ ਖੈਰ ਮੈਨੂੰ ਲੱਗਦਾ ਉਹਨਾਂ ਨੂੰ ਸਸਪੈਂਡ ਕਰਤਾ ਮੈਂ ਸੁਣਿਆ। ਇਹ ਕੀ ਹੋ ਰਿਹਾ? ਜਿਹੜੇ ਬੰਦੇ ਆ ਕੇ ਕਰਨਲ ਨੂੰ ਕੁੱਟ ਸਕਦੇ ਨੇ, ਕੁਝ ਘੰਟੇ ਪਹਿਲਾਂ ਤੁਹਾਨੂੰ ਲੱਗਦਾ ਉਹਨਾਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ? ਇਹਦੇ ਬਾਰੇ ਕੁਝ ਕਹੋਗੇ, ਜਵਾਬ ਦਿਓਗੇ, ਦੱਸੋਗੇ? ਤੁਹਾਡੇ ਵੱਲ ਜਦੋਂ ਅਸੀਂ ਵਰਦੀ ਵੱਲ ਵੇਖੀਏ ਤਾਂ ਸਾਨੂੰ ਭਰੋਸਾ ਜਾਗੇ। ਹੁਣ ਕੀ ਜਾਗ ਰਿਹਾ? ਡਰ ਜਾਂਦੇ ਆ। ਕਿਉਂ ਡਰ ਜਾਂਦੇ ਆ? ਇਹੋ ਜਿਹੀਆਂ ਹਰਕਤਾਂ ਕਰਕੇ। ਤਾਂ ਇਹ ਵਿਸ਼ਵਾਸ ਨੂੰ ਦੁਬਾਰਾ ਪੈਦਾ ਕਰੋ। ਮੈਂ ਇਹਨਾਂ ਦੇ ਪੰਜਾਬ ਪੁਲਿਸ ਦੇ ਵੱਡੇ ਅਫੀਸਰਾਂ ਨੂੰ ਵੀ ਕਹੂੰਗਾ, ਥੋੜਾ ਜਿਹਾ ਕੁਝ ਦਿਮਾਗ ਤੋਂ ਕੰਮ ਲਓ ਔਰ ਪਲੀਜ਼ ਇਹ ਬੇਭਰੋਸਗੀ ਨੂੰ ਖਤਮ ਕਰੋ। ਜੋੜੋ ਇੱਕ ਦੂਜੇ ਨਾਲ, ਲੋਕਾਂ ਨਾਲ ਸਪੈਸ਼ਲੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਕੁਝ ਜ਼ਰੂਰੀ ਗੱਲਾਂ ਹੋ ਰਹੀਆਂ ਨੇ ਪੰਜਾਬ 'ਚ, ਉਹਨਾਂ ਬਾਰੇ ਗੱਲ ਕਰ ਲਈ ਜਾਵੇ। ਕਿਸੇ ਇੱਕ ਫੰਕਸ਼ਨ ਤੇ ਸੀ, ਵਾਪਸ ਆ ਰਿਹਾ ਸੀ, ਲੇਟ ਹੋ ਜਾਂਦਾ, ਉਸ ਤੋਂ ਪਹਿਲਾਂ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਗੱਲ ਹੈਗੀ ਹੈ ਜੋ ਇਹ ਇਨਕਾਊਂਟਰਸ ਹੋ ਰਹੇ ਨੇ ਪੰਜਾਬ 'ਚ, ਜੋ ਹਿਮਾਚਲ ਦੇ ਵਿੱਚ ਬੱਚਿਆਂ ਨਾਲ ਬਦਸਲੂਕੀ ਹੋਈ ਹੈ, ਜਾਂ ਕਹਿ ਲਓ ਇੱਕ ਕਮਿਊਨਲ ਟੈਂਸ਼ਨ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਐਂ ਕੁਝ ਹਿਮਾਚਲ ਦੀਆਂ ਇੱਕ ਦੋ ਫੈਕਟਰੀਆਂ ਬਾਰੇ ਗੱਲ ਹੈ। ਸਭ ਤੋਂ ਪਹਿਲੀ ਗੱਲ, ਕੀ ਪੰਜਾਬ 'ਚ ਦੁਬਾਰ ਤੋਂ ਉਹੀ ਤਸਵੀਰਾਂ ਦੁਹਰਾਈਆਂ ਜਾਣਗੀਆਂ ਜਾਂ ਉਹ ਕਹਾਣੀਆਂ ਦੁਹਰਾਈਆਂ ਜਾਣਗੀਆਂ ਜੋ ਪਹਿਲਾਂ ਹੋ ਚੁੱਕਿਆ? ਇੱਕ ਪਾਸੇ ਪੁਰਾਣੇ ਇਨਕਾਊਂਟਰਸ, ਜੋ ਫੇਕ ਇਨਕਾਊਂਟਰ ਹੋਏ ਨੇ, ਉਹਦੇ ਬਾਰੇ ਸਜ਼ਾਵਾਂ ਹੋ ਰਹੀਆਂ ਨੇ ਔਰ ਪ੍ਰੂਵ ਹੋ ਰਹੀਆਂ ਨੇ, ਬੰਦੇ ਜੇਲ੍ਹ 'ਚ ਜਾ ਰਹੇ ਨੇ, ਸਾਬਤ ਹੋ ਗਿਆ ਕਿ ਗਲਤ ਸੀ। ਔਰ ਹਰ ਰੋਜ਼ ਕੋਈ ਨਾ ਕੋਈ ਇਨਕਾਊਂਟਰ ਦੀ ਖਬਰ ਆ ਜਾਂਦੀ ਹੈ ਔਰ ਕਹਾਣੀ ਉਹੀ ਹੁੰਦੀ ਹੈ ਘਿਸੀ ਪਿਟੀ। ਇਹ ਕੀ ਹੋ ਰਿਹਾ ਹੈ? ਕਿਉਂ ਹੋ ਰਿਹਾ ਹੈ? ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਸਿਰਫ ਇਨਕਾਊਂਟਰ ਤੱਕ ਗੱਲ ਸੀਮਿਤ ਨਹੀਂ, ਜਦ ਕਿ ਇਹ ਗੱਲ ਆਪਣੇ ਆਪ 'ਚ ਹੀ ਬਹੁਤ ਬੁਰੀ ਹੈ ਕਿ ਕੋਈ ਇਨਸਾਨ ਹੈ ਮਾਰਿਆ ਜਾਵੇ, ਬਟ ਇਸ ਤੋਂ ਵੀ ਜ਼ਿਆਦਾ ਗਲਤ ਅਸਰ ਕੀ ਪੈ ਰਿਹਾ ਹੈ? ਪਹਿਲਾਂ ਤਾਂ ਪੁਲਿਸ ਦਾ ਅਕਸ ਵੈਸੇ ਹੀ ਪੰਜਾਬ 'ਚ ਖਰਾਬ ਹੈ, ਬਟ ਇਹਨਾਂ ਖਬਰਾਂ ਤੋਂ ਬਾਅਦ ਕੀ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਸ਼ਨ ਰਹਿਣਗੇ ਪੁਲਿਸ ਦੇ ਵੀ? ਉਹੀ ਕਹਾਣੀ ਹੁੰਦੀ ਹੈ, ਤੇ ਪੱਗ 'ਚ ਵੱਜ ਕੇ ਲੰਘ ਗਈ ਜੀ, ਜਮਾਂ ਨੇੜਿਓਂ ਫਾਇਰਿੰਗ ਹੋ ਗਈ, ਕਿਤੇ ਗੱਡੀ ਤੇ ਫਾਇਰ ਵੱਜ ਗਏ, ਕਿਤੇ ਖੱਬੇ ਕਿਤੇ ਸੱਜੇ, ਬੰਦਾ ਮਾਰਿਆ ਗਿਆ। ਇਹ ਕੀ ਹੋ ਰਿਹਾ? ਇੱਕ ਦੋ ਚੀਜ਼ਾਂ ਨੇ ਜਿਹੜੀਆਂ ਅਤੀ ਜ਼ਰੂਰੀ ਨੇ। ਬਹੁਤ ਪਹਿਲਾਂ ਜਾਂ ਬਾਕੀ ਸਟੇਟਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੇ ਵੀ ਐਸਐਸਪੀ ਹੁੰਦੇ ਨੇ, ਬਾਹਰ ਐਸਪੀ ਹੁੰਦੇ ਨੇ, ਖੈਰ ਇਹਨਾਂ ਦੀ ਈਐਸਆਰ ਆਂਹਦੇ ਨੇ ਸ਼ਾਇਦ, ਮੈਨੂੰ ਲੱਗਦਾ ਜੋ ਰਿਪੋਰਟ ਲਿਖੀ ਜਾਂਦੀ ਹੈ ਐਨੂਅਲੀ, ਉਹ ਡੀਸੀ ਲਿਖੇ ਇੱਕ ਤਾਂ। ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਇਹੀ ਹੁੰਦਾ ਸੀ। ਇੱਕ ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਬਚ ਸਕਦੇ ਹਾਂ ਕਿ ਇਨਕੁਆਰੀ ਨਾਲ। ਇਨਕੁਆਰੀ ਹੋਣੀ ਚਾਹੀਦੀ ਹੈ, ਜੁਡੀਸ਼ੀਅਲ ਇਨਕੁਆਰੀ। ਜੇ ਐਨਕਾਊਂਟਰ ਸਹੀ ਨੇ ਤਾਂ ਲੋਕਾਂ ਦੇ ਵਿੱਚ ਪੁਲਿਸ ਦਾ ਅਕਸ ਕਲੀਅਰ ਹੋਵੇ, ਔਰ ਜੇ ਇਹ ਗਲਤ ਹੈ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਰੋਕਿਆ ਜਾਵੇ। ਇੱਕ ਨਿਆਂ, ਜਿਹੜਾ ਨਿਆਂ ਦੇ ਹਿਸਾਬ ਨਾਲ ਇੱਕ ਜੁਡੀਸ਼ੀਅਲ ਇਨਕੁਆਰੀ ਹੋਵੇ, ਇਹ ਅਤੀ ਜ਼ਰੂਰੀ ਹੈ। ਔਰ ਇੱਕ ਗੱਲ ਹੋਰ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹੋ ਰਿਹਾ ਹੈ, ਕੋਈ ਸਾਡਾ ਬੰਦਾ ਉੱਥੇ ਜਾਂਦਾ ਹੈ, ਉਹਦੇ ਨਾਲ ਬਦਤਮੀਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਹਿਮਾਚਲ ਗਵਰਨਮੈਂਟ ਨਾਲ ਗੱਲ ਕਰੇ ਕਿ ਇਹ ਕਮਿਊਨਲ ਟੈਂਸ਼ਨ ਹੋ ਰਹੀਆਂ ਨੇ? ਕਿੰਨੇ ਹਿਮਾਚਲੀ ਪੰਜਾਬ ਦੇ ਵਿੱਚ ਨੇ, ਖੁਦਾ ਨਾ ਖਾਸਤਾ, ਰੱਬ ਨਾ ਕਰੇ, ਇੱਥੇ ਕੋਈ ਕਾਰਵਾਈ ਹੋ ਜੇ ਜਾਂ ਇੱਥੇ ਕੋਈ ਵਾਰਦਾਤ ਹੋ ਜੇ ਇਸ ਤਰ੍ਹਾਂ ਦੀ, ਕੀ ਬਣ ਜੂਗਾ ਦੋਨਾਂ ਪ੍ਰਦੇਸ਼ਾਂ ਦੇ ਵਿੱਚ? ਉਹ ਤਾਂ ਚਲੋ ਚਾਰ ਬਦਤਮੀਜ਼ ਮਿਲ ਗਏ ਉੱਥੇ ਜਾਂ ਇੱਕ ਬੰਦਿਆਂ ਨੂੰ ਜਿਨ੍ਹਾਂ ਨੂੰ ਅਕਲ ਨਹੀਂ, ਪਰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਗਵਰਨਮੈਂਟਸ ਕੁਝ ਐਕਸ਼ਨ ਲੈ ਰਹੀਆਂ ਨੇ ਇਹਦੇ ਤੇ? ਕੁਝ ਸੋਚ ਰਹੇ ਨੇ ਉਹ ਕੀ ਕਰਨਾ ਇਹਦੇ ਬਾਰੇ ਕਿ ਨਹੀਂ ਯਾਰ, ਇਹ ਤਾਂ ਕੁਝ ਬਹੁਤ ਵੱਡਾ ਮਸਲਾ ਚੱਲ ਰਿਹਾ ਔਰ ਪੰਜਾਬੀਆਂ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆਉਂਦੀ ਆ ਔਰ ਪਾਰਟਿਕੂਲਰਲੀ ਸਰਦਾਰ ਕਮਿਊਨਿਟੀ ਬਾਰੇ ਕੀ ਸੋਚਿਆ ਜਾਂਦਾ ਪੂਰੇ ਹਿੰਦੁਸਤਾਨ 'ਚ, ਇਹ ਉਹਦੇ ਹੀ ਨਤੀਜੇ ਨੇ ਜੋ ਇਹ ਹਿਮਾਚਲ ਦੇ ਵਿੱਚ ਹੋ ਰਿਹਾ, ਕੱਲ੍ਹ ਹੋਇਆ, ਪਰਸੋਂ ਹੋਇਆ। ਜੋ ਜੁਡੀਸ਼ੀਅਲ ਇਨਕੁਆਰੀ ਕਰਾਓ ਕਿ ਇਹ ਸੱਚ ਹੈ ਤਾਂ ਅਕਸ ਕਲੀਅਰ ਹੋਵੇ, ਜੇ ਨਹੀਂ ਗਾ ਤਾਂ ਇਹਨਾਂ ਨੂੰ ਰੋਕਿਆ ਜਾਵੇ, ਵਰਜਿਆ ਜਾਵੇ ਔਰ ਜਿਹੜੇ ਬੰਦੇ ਜ਼ਿੰਮੇਦਾਰ ਨੇ ਉਹਨਾਂ ਤੇ ਕੇਸ ਬਣਾਏ ਜਾਣ। ਕੀ ਖੁਦ ਹੀ ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਮੰਨ ਲਓ ਕ੍ਰਿਮੀਨਲ ਨੇ, ਮੰਨ ਲਓ, ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਔਰ ਇੱਕ ਹੋਰ ਗੱਲ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਆ ਹੁਣੇ ਜੇ ਐਨਕਾਊਂਟਰ ਕੀਤਾ ਇੱਕ ਪਰਸੋਂ, ਉਹ ਐਨਕਾਊਂਟਰ ਕਰਨ ਵਾਲੇ ਚਾਰ ਪੁਲਿਸ ਵਾਲੇ ਆ ਕੇ, ਨਾਲ ਉਹਨਾਂ ਦੇ ਕੁਝ ਜੂਨੀਅਰ ਆਫੀਸਰ ਵੀ ਸੀਗੇ, ਇੰਸਪੈਕਟਰ ਸੀ ਸ਼ਾਇਦ ਮੁੰਡੇ, ਉਹਨਾਂ ਨੇ ਆ ਕੇ ਇੱਕ ਕਰਨਲ ਨੂੰ ਕੁੱਟਤਾ, ਸਰਵਿੰਗ ਕਰਨਲ, ਨਾਲ ਉਹਦੇ ਮੁੰਡੇ ਨੂੰ ਵੀ ਕੁੱਟਤਾ। ਇਹ ਉਹੀ ਲੋਕ ਸੀ ਜੋ ਐਨਕਾਊਂਟਰ ਕਰਕੇ ਆਏ ਸੀ। ਹੁਣ ਖੈਰ ਮੈਨੂੰ ਲੱਗਦਾ ਉਹਨਾਂ ਨੂੰ ਸਸਪੈਂਡ ਕਰਤਾ ਮੈਂ ਸੁਣਿਆ। ਇਹ ਕੀ ਹੋ ਰਿਹਾ? ਜਿਹੜੇ ਬੰਦੇ ਆ ਕੇ ਕਰਨਲ ਨੂੰ ਕੁੱਟ ਸਕਦੇ ਨੇ, ਕੁਝ ਘੰਟੇ ਪਹਿਲਾਂ ਤੁਹਾਨੂੰ ਲੱਗਦਾ ਉਹਨਾਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ? ਇਹਦੇ ਬਾਰੇ ਕੁਝ ਕਹੋਗੇ, ਜਵਾਬ ਦਿਓਗੇ, ਦੱਸੋਗੇ? ਤੁਹਾਡੇ ਵੱਲ ਜਦੋਂ ਅਸੀਂ ਵਰਦੀ ਵੱਲ ਵੇਖੀਏ ਤਾਂ ਸਾਨੂੰ ਭਰੋਸਾ ਜਾਗੇ। ਹੁਣ ਕੀ ਜਾਗ ਰਿਹਾ? ਡਰ ਜਾਂਦੇ ਆ। ਕਿਉਂ ਡਰ ਜਾਂਦੇ ਆ? ਇਹੋ ਜਿਹੀਆਂ ਹਰਕਤਾਂ ਕਰਕੇ। ਤਾਂ ਇਹ ਵਿਸ਼ਵਾਸ ਨੂੰ ਦੁਬਾਰਾ ਪੈਦਾ ਕਰੋ। ਮੈਂ ਇਹਨਾਂ ਦੇ ਪੰਜਾਬ ਪੁਲਿਸ ਦੇ ਵੱਡੇ ਅਫੀਸਰਾਂ ਨੂੰ ਵੀ ਕਹੂੰਗਾ, ਥੋੜ੍ਹਾ ਜਿਹਾ ਕੁਝ ਦਿਮਾਗ ਤੋਂ ਕੰਮ ਲਓ ਔਰ ਪਲੀਜ਼ ਇਹ ਬੇਭਰੋਸਗੀ ਨੂੰ ਖਤਮ ਕਰੋ, ਜੋੜੋ ਇੱਕ ਦੂਜੇ ਨਾਲ, ਲੋਕਾਂ ਨਾਲ ਸਪੈਸ਼ਲੀ। ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਕੁਝ ਜ਼ਰੂਰੀ ਗੱਲਾਂ ਹੋ ਰਹੀਆਂ ਨੇ ਪੰਜਾਬ 'ਚ, ਉਹਨਾਂ ਬਾਰੇ ਗੱਲ ਕਰ ਲਈ ਜਾਵੇ। ਕਿਸੇ ਇੱਕ ਫੰਕਸ਼ਨ ਤੇ ਸੀ, ਵਾਪਸ ਆ ਰਿਹਾ ਸੀ, ਲੇਟ ਹੋ ਜਾਂਦਾ, ਉਸ ਤੋਂ ਪਹਿਲਾਂ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਗੱਲ ਹੈਗੀ ਹੈ ਜੋ ਇਹ ਐਨਕਾਊਂਟਰਸ ਹੋ ਰਹੇ ਨੇ ਪੰਜਾਬ 'ਚ, ਜੋ ਹਿਮਾਚਲ ਦੇ ਵਿੱਚ ਬੱਚਿਆਂ ਨਾਲ ਬਦਸਲੂਕੀ ਹੋਈ ਹੈ ਜਾਂ ਕਹਿ ਲਓ ਇੱਕ ਕਮਿਊਨਲ ਟੈਂਸ਼ਨ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਐਂ ਕੁਝ ਹਿਮਾਚਲ ਦੀਆਂ ਇੱਕ ਦੋ ਫੈਕਟਰੀਆਂ ਬਾਰੇ ਗੱਲ ਹੈ। ਸਭ ਤੋਂ ਪਹਿਲੀ ਗੱਲ ਕੀ ਪੰਜਾਬ 'ਚ ਦੁਬਾਰ ਤੋਂ ਉਹੀ ਤਸਵੀਰਾਂ ਦੁਹਰਾਈਆਂ ਜਾਣਗੀਆਂ ਜਾਂ ਉਹ ਕਹਾਣੀਆਂ ਦੁਹਰਾਈਆਂ ਜਾਣਗੀਆਂ ਜੋ ਪਹਿਲਾਂ ਹੋ ਚੁੱਕਿਆ? ਇੱਕ ਪਾਸੇ ਪੁਰਾਣੇ ਐਨਕਾਊਂਟਰਸ, ਜੋ ਫੇਕ ਐਨਕਾਊਂਟਰ ਹੋਏ ਨੇ, ਉਹਦੇ ਬਾਰੇ ਸਜ਼ਾਵਾਂ ਹੋ ਰਹੀਆਂ ਨੇ ਔਰ ਪ੍ਰੂਵ ਹੋ ਰਹੀਆਂ ਨੇ, ਬੰਦੇ ਜੇਲ੍ਹ 'ਚ ਜਾ ਰਹੇ ਨੇ, ਸਾਬਤ ਹੋ ਗਿਆ ਕਿ ਗਲਤ ਸੀ, ਔਰ ਹਰ ਰੋਜ਼ ਕੋਈ ਨਾ ਕੋਈ ਐਨਕਾਊਂਟਰ ਦੀ ਖਬਰ ਆ ਜਾਂਦੀ ਹੈ ਔਰ ਕਹਾਣੀ ਉਹੀ ਹੁੰਦੀ ਹੈ ਘਿਸੀ ਪਿਟੀ। ਇਹ ਕੀ ਹੋ ਰਿਹਾ ਹੈ? ਕਿਉਂ ਹੋ ਰਿਹਾ ਹੈ? ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਸਿਰਫ ਐਨਕਾਊਂਟਰ ਤੱਕ ਗੱਲ ਸੀਮਿਤ ਨਹੀਂ, ਜਦ ਕਿ ਇਹ ਗੱਲ ਆਪਣੇ ਆਪ 'ਚ ਹੀ ਬਹੁਤ ਬੁਰੀ ਹੈ ਕਿ ਕੋਈ ਇਨਸਾਨ ਹੈ ਮਾਰਿਆ ਜਾਵੇ, ਬਟ ਇਸ ਤੋਂ ਵੀ ਜ਼ਿਆਦਾ ਗਲਤ ਅਸਰ ਕੀ ਪੈ ਰਿਹਾ ਹੈ? ਪਹਿਲਾਂ ਤਾਂ ਪੁਲਿਸ ਦਾ ਅਕਸ ਵੈਸੇ ਹੀ ਪੰਜਾਬ 'ਚ ਖਰਾਬ ਹੈ, ਬਟ ਇਹਨਾਂ ਖਬਰਾਂ ਤੋਂ ਬਾਅਦ ਕੀ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਸ਼ਨ ਰਹਿਣਗੇ ਪੁਲਿਸ ਦੇ ਵੀ? ਉਹੀ ਕਹਾਣੀ ਹੁੰਦੀ ਹੈ ਤੇ ਪੱਗ 'ਚ ਵੱਜ ਕੇ ਲੰਘ ਗਈ ਜੀ, ਜਮਾਂ ਨੇੜਿਓਂ ਫਾਇਰਿੰਗ ਹੋ ਗਈ, ਕਿਤੇ ਗੱਡੀ ਤੇ ਫਾਇਰ ਵੱਜ ਗਏ, ਕਿਤੇ ਖੱਬੇ ਕਿਤੇ ਸੱਜੇ, ਬੰਦਾ ਮਾਰਿਆ ਗਿਆ। ਇਹ ਕੀ ਹੋ ਰਿਹਾ? ਇੱਕ ਦੋ ਚੀਜ਼ਾਂ ਨੇ ਜਿਹੜੀਆਂ ਅਤੀ ਜ਼ਰੂਰੀ ਨੇ। ਬਹੁਤ ਪਹਿਲਾਂ ਜਾਂ ਬਾਕੀ ਸਟੇਟਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੇ ਵੀ ਐਸਐਸਪੀ ਹੁੰਦੇ ਨੇ, ਬਾਹਰ ਐਸਪੀ ਹੁੰਦੇ ਨੇ, ਖੈਰ, ਇਹਨਾਂ ਦੀ ਈਐਸਆਰ ਆਂਹਦੇ ਨੇ ਸ਼ਾਇਦ, ਮੈਨੂੰ ਲੱਗਦਾ ਜੋ ਰਿਪੋਰਟ ਲਿਖੀ ਜਾਂਦੀ ਹੈ ਐਨੂਅਲੀ, ਉਹ ਡੀਸੀ ਲਿਖੇ ਇੱਕ ਤਾਂ। ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਐਂ ਹੀ ਹੁੰਦਾ ਸੀ। ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਚੀਜ਼ ਜਿਹੜੀ ਚੱਲ ਰਹੀ ਹੈ, ਇਹ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਬਚ ਸਕਦੇ ਹਾਂ ਕਿ ਇਨਕੁਆਰੀ ਨਾਲ। ਇਨਕੁਆਰੀ ਹੋਣੀ ਚਾਹੀਦੀ ਹੈ, ਜੁਡੀਸ਼ੀਅਲ ਇਨਕੁਆਰੀ। ਜੇ ਐਨਕਾਊਂਟਰ ਸਹੀ ਨੇ ਤਾਂ ਲੋਕਾਂ ਦੇ ਵਿੱਚ ਪੁਲਿਸ ਦਾ ਅਕਸ ਕਲੀਅਰ ਹੋਵੇ, ਔਰ ਜੇ ਇਹ ਗਲਤ ਹੈ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਰੋਕਿਆ ਜਾਵੇ। ਇੱਕ ਨਿਆਂ, ਜਿਹੜਾ ਨਿਆਂ ਦੇ ਹਿਸਾਬ ਨਾਲ ਇੱਕ ਜੁਡੀਸ਼ੀਅਲ ਇਨਕੁਆਰੀ ਹੋਵੇ, ਇਹ ਅਤੀ ਜ਼ਰੂਰੀ ਹੈ। ਔਰ ਇੱਕ ਗੱਲ ਹੋਰ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹੋ ਰਿਹਾ ਹੈ, ਕੋਈ ਸਾਡਾ ਬੰਦਾ ਉੱਥੇ ਜਾਂਦਾ ਹੈ, ਉਹਦੇ ਨਾਲ ਬਦਤਮੀਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਹਿਮਾਚਲ ਗਵਰਨਮੈਂਟ ਨਾਲ ਗੱਲ ਕਰੇ ਕਿ ਇਹ ਕਮਿਊਨਲ ਟੈਂਸ਼ਨ ਹੋ ਰਹੀਆਂ ਨੇ? ਕਿੰਨੇ ਹਿਮਾਚਲੀ ਪੰਜਾਬ ਦੇ ਵਿੱਚ ਨੇ, ਖੁਦਾ ਨਾ ਖਾਸਤਾ, ਰੱਬ ਨਾ ਕਰੇ, ਇੱਥੇ ਕੋਈ ਕਾਰਵਾਈ ਹੋ ਜੇ ਜਾਂ ਇੱਥੇ ਕੋਈ ਵਾਰਦਾਤ ਹੋ ਜੇ ਇਸ ਤਰ੍ਹਾਂ ਦੀ, ਕੀ ਬਣ ਜੂਗਾ ਦੋਨਾਂ ਪ੍ਰਦੇਸ਼ਾਂ ਦੇ ਵਿੱਚ?
ਉਹ ਤਾਂ ਚਲੋ ਚਾਰ ਬਦਤਮੀਜ਼ ਮਿਲ ਗਏ ਉੱਥੇ ਜਾਂ ਇੱਕ ਬੰਦਿਆਂ ਨੂੰ ਜਿਨ੍ਹਾਂ ਨੂੰ ਅਕਲ ਨਹੀਂ, ਪਰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਗਵਰਨਮੈਂਟਸ ਕੁਝ ਐਕਸ਼ਨ ਲੈ ਰਹੀਆਂ ਨੇ ਇਹਦੇ ਤੇ? ਕੋਈ ਸੋਚ ਰਹੇ ਨੇ ਉਹ ਕੀ ਕਰਨਾ ਇਹਦੇ ਬਾਰੇ ਕਿ ਨਹੀਂ ਯਾਰ, ਇਹ ਤਾਂ ਕੁਝ ਬਹੁਤ ਵੱਡਾ ਮਸਲਾ ਚੱਲ ਰਿਹਾ ਔਰ ਪੰਜਾਬੀਆਂ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆਉਂਦੀ ਆ ਔਰ ਪਾਰਟਿਕੂਲਰਲੀ ਸਰਦਾਰ ਕਮਿਊਨਿਟੀ ਬਾਰੇ ਕੀ ਸੋਚਿਆ ਜਾਂਦਾ ਪੂਰੇ ਹਿੰਦੁਸਤਾਨ 'ਚ, ਇਹ ਉਹਦੇ ਹੀ ਨਤੀਜੇ ਨੇ ਜੋ ਇਹ ਹਿਮਾਚਲ ਦੇ ਵਿੱਚ ਹੋ ਰਿਹਾ, ਕੱਲ ਹੋਇਆ, ਪਰਸੋਂ ਹੋਇਆ। ਜੋ ਜੁਡੀਸ਼ੀਅਲ ਇਨਕੁਆਇਰੀ ਕਰਾਓ ਕਿ ਇਹ ਸੱਚ ਹੈ ਤਾਂ ਅਕਸ ਕਲੀਅਰ ਹੋਵੇ, ਜੇ ਨਹੀਂ ਗਾ ਤਾਂ ਇਹਨਾਂ ਨੂੰ ਰੋਕਿਆ ਜਾਵੇ, ਵਰਜਿਆ ਜਾਵੇ ਔਰ ਜਿਹੜੇ ਬੰਦੇ ਜ਼ਿੰਮੇਦਾਰ ਨੇ ਉਹਨਾਂ ਤੇ ਕੇਸ ਬਣਾਏ ਜਾਣ। ਕੀ ਖੁਦ ਹੀ ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਮੰਨ ਲਓ ਕ੍ਰਿਮੀਨਲ ਨੇ, ਮੰਨ ਲਓ, ਇਹ ਅਦਾਲਤਾਂ ਕਾਹਦੇ ਵਾਸਤੇ ਨੇ? ਔਰ ਇੱਕ ਹੋਰ ਗੱਲ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਆ ਹੁਣੇ ਜੇ ਐਨਕਾਊਂਟਰ ਕੀਤਾ ਇੱਕ ਪਰਸੋਂ, ਉਹ ਐਨਕਾਊਂਟਰ ਕਰਨ ਵਾਲੇ ਚਾਰ ਪੁਲਿਸ ਵਾਲੇ ਆ ਕੇ, ਨਾਲ ਉਹਨਾਂ ਦੇ ਕੁਝ ਜੂਨੀਅਰ ਆਫੀਸਰ ਵੀ ਸੀਗੇ, ਇੰਸਪੈਕਟਰ ਸੀ ਸ਼ਾਇਦ ਮੁੰਡੇ, ਉਹਨਾਂ ਨੇ ਆ ਕੇ ਇੱਕ ਕਰਨਲ ਨੂੰ ਕੁੱਟਤਾ, ਸਰਵਿੰਗ ਕਰਨਲ, ਨਾਲ ਉਹਦੇ ਮੁੰਡੇ ਨੂੰ ਵੀ ਕੁੱਟਤਾ। ਇਹ ਉਹੀ ਲੋਕ ਸੀ ਜੋ ਐਨਕਾਊਂਟਰ ਕਰਕੇ ਆਏ ਸੀ। ਹੁਣ ਖੈਰ ਮੈਨੂੰ ਲੱਗਦਾ ਉਹਨਾਂ ਨੂੰ ਸਸਪੈਂਡ ਕਰਤਾ ਮੈਂ ਸੁਣਿਆ। ਇਹ ਕੀ ਹੋ ਰਿਹਾ? ਜਿਹੜੇ ਬੰਦੇ ਆ ਕੇ ਕਰਨਲ ਨੂੰ ਕੁੱਟ ਸਕਦੇ ਨੇ, ਕੁਝ ਘੰਟੇ ਪਹਿਲਾਂ ਤੁਹਾਨੂੰ ਲੱਗਦਾ ਉਹਨਾਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ? ਇਹਦੇ ਬਾਰੇ ਕੁਝ ਕਹੋਗੇ, ਜਵਾਬ ਦਿਓਗੇ, ਦੱਸੋਗੇ? ਤੁਹਾਡੇ ਵੱਲ ਜਦੋਂ ਅਸੀਂ ਵਰਦੀ ਵੱਲ ਵੇਖੀਏ ਤਾਂ ਸਾਨੂੰ ਭਰੋਸਾ ਜਾਗੇ। ਹੁਣ ਕੀ ਜਾਗ ਰਿਹਾ? ਡਰ ਜਾਂਦੇ ਆ। ਕਿਉਂ ਡਰ ਜਾਂਦੇ ਆ? ਇਹੋ ਜਿਹੀਆਂ ਹਰਕਤਾਂ ਕਰਕੇ। ਤਾਂ ਇਹ ਵਿਸ਼ਵਾਸ ਨੂੰ ਦੁਬਾਰਾ ਪੈਦਾ ਕਰੋ। ਮੈਂ ਇਹਨਾਂ ਦੇ ਪੰਜਾਬ ਪੁਲਿਸ ਦੇ ਵੱਡੇ ਅਫੀਸਰਾਂ ਨੂੰ ਵੀ ਕਹੂੰਗਾ, ਥੋੜਾ ਜਿਹਾ ਕੁਝ ਦਿਮਾਗ ਤੋਂ ਕੰਮ ਲਓ ਔਰ ਪਲੀਜ਼ ਇਹ ਬੇਭਰੋਸਗੀ ਨੂੰ ਖਤਮ ਕਰੋ, ਜੋੜੋ ਇੱਕ ਦੂਜੇ ਨਾਲ, ਲੋਕਾਂ ਨਾਲ ਸਪੈਸ਼ਲੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਕੁਝ ਜ਼ਰੂਰੀ ਗੱਲਾਂ ਹੋ ਰਹੀਆਂ ਨੇ ਪੰਜਾਬ 'ਚ, ਉਹਨਾਂ ਬਾਰੇ ਗੱਲ ਕਰ ਲਈ ਜਾਵੇ। ਕਿਸੇ ਇੱਕ ਫੰਕਸ਼ਨ ਤੇ ਸੀ, ਵਾਪਸ ਆ ਰਿਹਾ ਸੀ, ਲੇਟ ਹੋ ਜਾਂਦਾ, ਉਸ ਤੋਂ ਪਹਿਲਾਂ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਗੱਲ ਹੈਗੀ ਹੈ ਜੋ ਇਹ ਐਨਕਾਊਂਟਰਸ ਹੋ ਰਹੇ ਨੇ ਪੰਜਾਬ 'ਚ, ਜੋ ਹਿਮਾਚਲ ਦੇ ਵਿੱਚ ਬੱਚਿਆਂ ਨਾਲ ਬਦਸਲੂਕੀ ਹੋਈ ਹੈ ਜਾਂ ਕਹਿ ਲਓ ਇੱਕ ਕਮਿਊਨਲ ਟੈਂਸ਼ਨ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਐਂ ਕੁਝ ਹਿਮਾਚਲ ਦੀਆਂ ਇੱਕ ਦੋ ਫੈਕਟਰੀਆਂ ਬਾਰੇ ਗੱਲ ਹੈ। ਸਭ ਤੋਂ ਪਹਿਲੀ ਗੱਲ ਕਿ ਪੰਜਾਬ 'ਚ ਦੁਬਾਰਾ ਤੋਂ ਉਹੀ ਤਸਵੀਰਾਂ ਦੁਹਰਾਈਆਂ ਜਾਣਗੀਆਂ ਜਾਂ ਉਹ ਕਹਾਣੀਆਂ ਦੁਹਰਾਈਆਂ ਜਾਣਗੀਆਂ ਜੋ ਪਹਿਲਾਂ ਹੋ ਚੁੱਕਿਆ। ਇੱਕ ਪਾਸੇ ਪੁਰਾਣੇ ਐਨਕਾਊਂਟਰਸ ਜੋ ਫੇਕ ਐਨਕਾਊਂਟਰ ਹੋਏ ਨੇ, ਉਹਦੇ ਬਾਰੇ ਸਜ਼ਾਵਾਂ ਹੋ ਰਹੀਆਂ ਨੇ ਔਰ ਪ੍ਰੂਵ ਹੋ ਰਹੀਆਂ ਨੇ, ਬੰਦੇ ਜੇਲ੍ਹ 'ਚ ਜਾ ਰਹੇ ਨੇ, ਸਾਬਤ ਹੋ ਗਿਆ ਕਿ ਗਲਤ ਸੀ। ਔਰ ਹਰ ਰੋਜ਼ ਕੋਈ ਨਾ ਕੋਈ ਐਨਕਾਊਂਟਰ ਦੀ ਖਬਰ ਆ ਜਾਂਦੀ ਹੈ ਔਰ ਕਹਾਣੀ ਉਹੀ ਹੁੰਦੀ ਹੈ ਘਿਸੀ ਪਿਟੀ। ਇਹ ਕੀ ਹੋ ਰਿਹਾ ਹੈ? ਕਿਉਂ ਹੋ ਰਿਹਾ ਹੈ? ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਸਿਰਫ ਐਨਕਾਊਂਟਰ ਤੱਕ ਗੱਲ ਸੀਮਿਤ ਨਹੀਂ, ਜਦ ਕਿ ਇਹ ਗੱਲ ਆਪਣੇ ਆਪ 'ਚ ਹੀ ਬਹੁਤ ਬੁਰੀ ਹੈ ਕਿ ਕੋਈ ਇਨਸਾਨ ਹੈ ਮਾਰਿਆ ਜਾਵੇ।
ਬਟ ਇਸ ਤੋਂ ਵੀ ਜ਼ਿਆਦਾ ਗਲਤ ਅਸਰ ਕੀ ਪੈ ਰਿਹਾ ਹੈ? ਪਹਿਲਾਂ ਤਾਂ ਪੁਲਿਸ ਦਾ ਅਕਸ ਵੈਸੇ ਹੀ ਪੰਜਾਬ 'ਚ ਖਰਾਬ ਹੈ, ਬਟ ਇਹਨਾਂ ਖਬਰਾਂ ਤੋਂ ਬਾਅਦ ਕੀ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਸ਼ਨ ਰਹਿਣਗੇ ਪੁਲਿਸ ਦੇ ਵੀ? ਉਹੀ ਕਹਾਣੀ ਹੁੰਦੀ ਹੈ ਤੇ ਪੱਗ 'ਚ ਵੱਜ ਕੇ ਲੰਘ ਗਈ ਜੀ, ਜਮਾਂ ਨੇੜਿਓਂ ਫਾਇਰਿੰਗ ਹੋ ਗਈ, ਕਿਤੇ ਗੱਡੀ ਤੇ ਫਾਇਰ ਵੱਜ ਗਏ, ਕਿਤੇ ਖੱਬੇ ਕਿਤੇ ਸੱਜੇ, ਬੰਦਾ ਮਾਰਿਆ ਗਿਆ।